ਨਵੇਂ ਸਾਲ ਦੀਆਂ ਰੌਣਕਾਂ। ਨਵਾਂ ਸਾਲ ਮੁਬਾਰਕ ਹੋਵੇ ਸਾਰਿਆਂ ਨੂੰ। ਨਵਾਂ ਸਾਲ ਹੀ ਮਨਾਈ ਜਾਂਦੇ ਹਾਂ ਅਸੀਂ। ਐਨੀਮਲ ਫਿਲਮ ਦੇਖ ਰਹੇ ਹਾਂ। ਫਿਰ ਇਸ ਵੇਲੇ ਦੇਖ ਲਓ, ਇੰਟਰਵਲ ਹੋਇਆ ਤੇ ਇੰਟਰਵਲ ਦੇ ਵਿੱਚੋਂ ਕਈ ਜਣੇ ਬਾਹਰ ਵੀ ਆ ਰਹੇ ਆ। ਸੋ ਇੰਗਲੈਂਡ ਦੇ ਵਿੱਚ ਆਏ ਆ, ਮੈਂ ਸੋਚਿਆ ਐਨੀਮਲ ਫਿਲਮ ਇੰਟਰਵਲ ਤੱਕ ਤਾਂ ਬਹੁਤ ਵਧੀਆ ਆ, ਬਾਕੀ ਅੱਗੇ ਵੀ ਦੇਖਦੇ ਆ। ਹੁਣ ਬੌਬੀ ਦਿਓਲ ਕਰਕੇ ਫਿਲਮ ਦੇਖਣ ਆਏ ਆ, ਸੋ ਵੇਖਦੇ ਆ ਅਗਲੇ ਨਜ਼ਾਰੇ ਫਿਲਮ ਸ਼ੁਰੂ ਹੋਣ ਦੇ ਵਿੱਚ। ਤੇ
ये जलते सूरज से, ये तेज हवा है, ये जमाने से तेरे लिए आएंगे, बचाएंगे तुझे डूब जाने से। ओ रहना तेरे साथ है मैंने, ओ सुन तेरे हाथ है मैंने, ओ पूजा तेरी करनी है हर दिन रात।
ਬਰਮਿੰਘਮ ਇੰਗਲੈਂਡ ਦੇ ਵਿੱਚ ਅਸੀਂ ਸਟਾਰ ਸਿਟੀ ਮਾਲ ਦੇ ਵਿੱਚ ਫਿਲਮ ਦੇਖਣ ਆਏ ਸੀ। ਐਨੀਮਲ ਫਿਲਮ ਦੇਖ ਕੇ ਆਏ ਆ, ਬਹੁਤ ਵਧੀਆ ਫਿਲਮ ਆ ਔਰ ਬੌਬੀ ਦਿਓਲ ਦਾ ਬਹੁਤ ਵਧੀਆ ਕੰਮ ਹੈ, ਰਣਬੀਰ ਕਪੂਰ ਦਾ ਵੀ ਬਹੁਤ ਵਧੀਆ ਕੰਮ ਹੈ। ਸਾਰੇ ਆਰਟਿਸਟਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕੀਤਾ ਫਿਲਮ ਦੇ ਵਿੱਚ, ਸੋ ਬਹੁਤ ਵਧੀਆ ਲੱਗਿਆ।